ਬਹੁਤੇ ਮੁੰਡੇ ਇਹ ਸੋਚਦੇ ਨੇ ਕਿ ਸਟਾਈਲਿਸ਼ ਦਿਖਣ ਵਾਸਤੇ ਪੈਂਟ ਕਮੀਜ਼ ਵਧੀਆ ਹੋਣੀ ਚਾਹੀਦੀ ਆ, ਪਰ ਅਸਲੀ ਗੇਮ ਉਹ ਭੁੱਲ ਜਾਂਦੇ ਨੇ। ਉਹ ਗੇਮ ਹੈਗੀ ਆ ਐਕਸੈਸਰੀਜ਼ ਦੀ ਗੇਮ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਪੰਜ ਇਹੋ ਜਿਹੀਆਂ ਚੀਜ਼ਾਂ ਦੱਸੂੰਗਾ ਜਿਹੜੀਆਂ ਤੁਹਾਨੂੰ ਆਮ ਮੁੰਡੇ ਤੋਂ ਖਾਸ ਬਣਾ ਦੇਣਗੀਆਂ। ਮੇਰਾ ਨਾਮ ਆ ਜਸਪਾਲ ਸਿੰਘ, ਤੁਸੀਂ ਦੇਖ ਰਹੇ ਹੋ Jasspal Vibes YouTube channel। ਜੇ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਰੂਰ ਸਬਸਕ੍ਰਾਈਬ ਕਰੋ। ਸਭ ਤੋਂ ਪਹਿਲਾਂ ਇੱਕ ਗੱਲ ਪੱਲੇ ਬੰਨ ਲਓ ਕਿ Less is More। ਬਹੁਤੇ ਮੁੰਡੇ ਸੋਚਦੇ ਨੇ ਕਿ ਬਹੁਤ ਸਾਰੀਆਂ ਚੇਨਾਂ ਪਾ ਕੇ, ਬਹੁਤ ਸਾਰੀਆਂ ਮੁੰਦਰੀਆਂ ਪਾ ਕੇ ਉਹ ਬਹੁਤ ਜ਼ਿਆਦਾ ਸਟਾਈਲਿਸ਼ ਲੱਗਣ ਵਾਲੇ ਨੇ, ਪਰ ਬਾਈ ਤੁਸੀਂ ਇੱਕ ਗੱਲ ਸਮਝ ਲਵੋ ਕਿ ਇੰਨਾ ਕੁਝ ਲਟਕਾ ਕੇ ਤੁਸੀਂ ਸਟਾਈਲਿਸ਼ ਨਹੀਂ, ਤੁਸੀਂ Chhapri ਲੱਗਣ ਵਾਲੇ ਹੋ। ਸਟਾਈਲ ਦਾ ਮਤਲਬ ਹੁੰਦਾ ਵਾ ਸਾਦਗੀ। ਇਸ ਕਰਕੇ ਪਤਲੀਆਂ ਚੇਨਸ ਐਂਡ ਬਿਲਕੁਲ ਸਿੰਪਲ ਐਂਡ ਘੈਂਟ ਜਿਹਾ ਬ੍ਰੇਸਲੇਟ ਤੁਸੀਂ ਆਪਣੀ ਆਊਟਫਿਟ ਦੇ ਵਿੱਚ ਐਡ ਕਰ ਸਕਦੇ ਹੋ। ਅਸੀਂ ਆਪਣੀ ਪੂਰੀ ਆਊਟਫਿਟ ਨੂੰ ਸਪੋਰਟ ਕਰਨ ਵਾਸਤੇ ਐਕਸੈਸਰੀਜ਼ ਦਾ ਇਸਤੇਮਾਲ ਕਰਾਂਗੇ। ਦੂਜੇ ਨੰਬਰ ਤੇ ਗੱਲ ਆ ਗਈ ਚਸ਼ਮਾ, Sunglasses। Sunglasses ਤੁਹਾਡੇ ਫੇਸ ਨੂੰ ਸ਼ਾਰਪ ਦਿਖਾ ਸਕਦੇ ਆ, ਪਰ ਸਿਰਫ ਉਦੋਂ ਜੇਕਰ ਤੁਹਾਡਾ ਚਸ਼ਮਾ ਤੁਹਾਡੇ ਫੇਸ ਦੇ ਸਾਈਜ਼ ਦੇ ਅਕੋਰਡਿੰਗ ਆ। ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖੋ, ਜੇਕਰ ਤੁਹਾਡਾ ਚਸ਼ਮਾ ਤੁਹਾਡੇ ਆਈਬ੍ਰੋਜ਼ ਨੂੰ ਕਵਰ ਕਰ ਰਿਹਾ ਵਾ, ਫਿਰ ਉਹ ਚਸ਼ਮਾ ਤੁਹਾਡੇ ਵਾਸਤੇ ਨਹੀਂ ਆ। ਜੇਕਰ ਤੁਸੀਂ ਚਸ਼ਮਾ ਬਾਏ ਕਰਨ ਵਾਸਤੇ ਜਾ ਰਹੇ ਹੋ ਤਾਂ ਇਸ ਗੱਲ ਦਾ ਹਮੇਸ਼ਾ ਧਿਆਨ ਰੱਖੋ ਕਿ ਤੁਹਾਡਾ ਜਿਹੜਾ ਚਸ਼ਮਾ ਆ ਤੁਹਾਡੇ ਆਈਬ੍ਰੋਜ਼ ਨੂੰ ਵਿਜ਼ੀਬਲ ਕਰ ਰਿਹਾ ਹੋਵੇ। ਬਹੁਤ ਸਾਰੇ ਯੂਟਿਊਬਰਸ ਇਹ ਕਹਿੰਦੇ ਆ ਕਿ ਆਪਣੀ ਫੇਸ ਸ਼ੇਪ ਦੇ ਅਕੋਰਡਿੰਗਲੀ ਚਸ਼ਮਾ ਬਾਏ ਕਰਨਾ ਚਾਹੀਦਾ ਵਾ, ਪਰ ਮੈਂ ਤੁਹਾਨੂੰ ਇੱਕ ਗੱਲ ਸਿੰਪਲ ਕਹਿਣੀ ਚਾਹੂੰਗਾ ਕਿ ਇੰਨਾ ਜ਼ਿਆਦਾ ਕਨਫਿਊਜ਼ ਹੋਣ ਦੀ ਬਿਲਕੁਲ ਲੋੜ ਨਹੀਂ ਆ ਤੁਹਾਨੂੰ। ਜੇਕਰ ਤੁਹਾਡਾ ਫੇਸ ਸ਼ੇਪ ਗੋਲ ਆ ਤਾਂ ਉਸ ਤੋਂ ਉਲਟ, ਯਾਨੀ ਤੁਸੀਂ ਚੌਰਸ ਫਰੇਮ ਵਾਲਾ ਜਿਹੜਾ ਚਸ਼ਮਾ ਆ ਉਹਨੂੰ ਤੁਸੀਂ ਚੁਣ ਸਕਦੇ ਹੋ। ਦੇਖਿਆ ਨਾ ਕਿੰਨਾ ਸਿੰਪਲ ਸੀਗਾ? ਇਹ ਵਾਲੇ ਜਿਹੜੇ ਛੋਟੇ ਛੋਟੇ ਹੈਕਸ ਨੇ, ਇਹ ਤੁਹਾਡੀ ਲਾਈਫ ਦੇ ਵਿੱਚ ਹਮੇਸ਼ਾ ਕੰਮ ਆਉਣਗੇ। ਦਾ ਕਲਾਸੀ ਵਾਚ। ਸੋ ਤੀਜੇ ਨੰਬਰ ਤੇ ਗੱਲ ਆ ਗਈ ਘੜੀ ਦੀ। ਇੱਕ ਕਲਾਸੀ ਘੜੀ ਜਿਹੜੀ ਆ ਤੁਹਾਡੀ ਪੂਰੀ ਆਊਟਫਿਟ ਨੂੰ ਚੇਂਜ ਕਰ ਸਕਦੀ ਆ। ਉਹ ਕਿੱਦਾਂ ਕਰ ਸਕਦੀ ਆ? ਜੇਕਰ ਅਸੀਂ ਸਹੀ ਆਊਟਫਿਟ ਦੇ ਨਾਲ ਸਹੀ ਵਾਚ ਵੇਅਰ ਕੀਤੀ ਆ। ਅੱਜ ਕੱਲ ਬਹੁਤ ਸਾਰੇ ਲੋਕ ਜਿਹੜੇ ਆ ਸਮਾਰਟ ਵਾਚਸ ਦੇ ਪਿੱਛੇ ਭੱਜਦੇ ਪਏ ਆ, ਪਰ ਜੋ ਟੋਰ ਲੈਦਰ ਸਟ੍ਰੈਪ ਵਾਲੀ ਜਾਂ ਫਿਰ ਸਿਲਵਰ ਚੈਨ ਵਾਲੀ ਐਨਾਲੋਗ ਵਾਚ ਦੇ ਸਕਦੀ ਆ, ਉਹ ਕੋਈ ਹੋਰ ਨਹੀਂ ਦੇ ਸਕਦੀ। ਇਸ ਕਰਕੇ ਕਿਸੇ ਵਿਆਹ ਸ਼ਾਦੀ ਜਾਂ ਫਿਰ ਕਿਸੇ ਪਾਰਟੀ ਤੇ ਜਾਓ ਤਾਂ ਹਮੇਸ਼ਾ ਮੈਟਲ ਵਾਚ ਜਾਂ ਫਿਰ ਤੁਸੀਂ ਲੈਦਰ ਸਟ੍ਰੈਪ ਵਾਲੀ ਜਿਹੜੀ ਵਾਚ ਆ ਉਹਨੂੰ ਤੁਸੀਂ ਵੇਅਰ ਕਰਕੇ ਜਾਓ। ਇੱਕ ਗੱਲ ਹਮੇਸ਼ਾ ਯਾਦ ਰੱਖਿਓ, ਘੜੀ ਸਿਰਫ ਤੁਹਾਨੂੰ ਟਾਈਮ ਨਹੀਂ ਦੱਸਦੀ, ਤੁਹਾਡਾ ਟਾਈਮ ਕਿੱਦਾਂ ਦਾ ਚੱਲ ਰਿਹਾ ਵਾ ਉਹ ਵੀ ਦੱਸਦੀ ਹੈ। ਇਸ ਕਰਕੇ ਹਮੇਸ਼ਾ neat and clean watch wear ਕਰੋ। ਸੋ ਚੌਥੇ ਨੰਬਰ ਤੇ ਗੱਲ ਆ ਗਈ ਬੈਲਟ। ਮੁੰਡਿਓ, ਉਹ ਵਾਲੀਆਂ ਜਿਹੜੀਆਂ ਚਮਕੀਲੀਆਂ ਧਮਕੀਲੀਆਂ ਤੇ ਵੱਡੇ ਵੱਡੇ ਬੱਕਲ ਵਾਲੀਆਂ ਜਿਹੜੀਆਂ ਬੈਲਟਸ ਆ, ਉਹਨਾਂ ਨੂੰ ਅਵੋਇਡ ਕਰੋ। ਜੇਕਰ ਤੁਸੀਂ ਆਪਣੇ ਵਾਰਡਰੋਬ ਦੇ ਵਿੱਚ ਬਲੈਕ ਐਂਡ ਬਰਾਊਨ ਬੈਲਟ ਨੂੰ ਐਡ ਨਹੀਂ ਕੀਤਾ ਤਾਂ ਜ਼ਰੂਰ ਐਡ ਕਰੋ। ਤੇ ਆਖਰੀ ਗੱਲ, ਸਾਡਾ ਪੰਜਵਾਂ ਪੁਆਇੰਟ, ਤੁਸੀਂ ਭਾਵੇਂ ਜਿੰਨੇ ਮਰਜ਼ੀ ਸੋਹਣੇ ਬਣ ਜਾਵੋ, ਜਿੰਨੇ ਮਰਜ਼ੀ ਵਧੀਆ ਕੱਪੜੇ ਪਾ ਲਵੋ, ਪਰ ਜੇਕਰ ਤੁਹਾਡੇ ਕੋਲੋਂ ਪਸੀਨੇ ਦੀ ਬੋ ਆਉਂਦੀ ਆ ਨਾ, ਤਾਂ ਤੁਹਾਡਾ ਸਾਰਾ ਇੰਪ੍ਰੈਸ਼ਨ ਮਿੱਟੀ ਦੇ ਵਿੱਚ ਮਿਲ ਜੂਗਾ, ਜ਼ੀਰੋ ਇੰਪ੍ਰੈਸ਼ਨ ਹੋ ਜੂਗਾ ਤੁਹਾਡਾ। ਸੋ ਇਸ ਕਰਕੇ ਹਮੇਸ਼ਾ ਇੱਕ ਵਧੀਆ ਫਰੈਗਰੈਂਸ ਵਾਲਾ ਜਿਹੜਾ ਪਰਫਿਊਮ ਆ ਉਹ ਅਸੀਂ ਯੂਜ਼ ਕਰਾਂਗੇ ਡੇਲੀ ਲਾਈਫ ਦੇ ਵਿੱਚ। ਤੇ ਪਰਫਿਊਮ ਨੂੰ ਯੂਜ਼ ਕਰਨ ਦਾ ਤਰੀਕਾ ਇਹੀ ਆ, ਅਸੀਂ ਬਹੁਤ ਜ਼ਿਆਦਾ ਨਹੀਂ ਆਪਣੀ ਬੋਡੀ ਦੇ ਉੱਪਰ ਛਿੜਕਣਾ, ਬਸ ਤਿੰਨ ਤੋਂ ਚਾਰ ਸਪਰੇ ਆਪਣੀ ਬਾਡੀ ਦੇ ਉੱਪਰ ਕਰਾਂਗੇ ਐਂਡ that's it. ਜੇਕਰ ਤੁਹਾਡਾ ਬਜਟ ਅਲਾਓ ਨਹੀਂ ਕਰਦਾ, ਤੁਸੀਂ ਬਹੁਤ ਜ਼ਿਆਦਾ ਮਹਿੰਗੇ ਮਹਿੰਗੇ ਜਿਹੜੇ ਪਰਫਿਊਮਸ ਆ ਉਹਨਾਂ ਨੂੰ ਤੁਸੀਂ ਬਾਏ ਨਹੀਂ ਕਰ ਸਕਦੇ, ਤੁਹਾਨੂੰ Zudio ਤੋਂ ਵੀ ਬਹੁਤ ਵਧੀਆ ਵਧੀਆ ਫ੍ਰੈਗਰੈਂਸ ਵਾਲੇ ਜਿਹੜੇ ਪਰਫਿਊਮਸ ਆ ਉਹ ਮਿਲ ਸਕਦੇ ਨੇ। ਜੇਕਰ ਤੁਹਾਡੀ ਸਿਲੈਕਸ਼ਨ ਵਧੀਆ ਵਾ ਤਾਂ ਤੁਸੀਂ ਬਹੁਤ ਵਧੀਆ ਪਰਫਿਊਮ ਸਸਤੇ ਦੇ ਵਿੱਚ ਬਾਏ ਕਰ ਸਕਦੇ ਹੋ। ਬਟ ਐਟਲੀਸਟ ਇੱਕ ਚੀਜ਼ ਦਾ ਹਮੇਸ਼ਾ ਧਿਆਨ ਰੱਖੋ ਕਿ ਤੁਹਾਡੀ ਜੇਕਰ ਸਿਲੈਕਸ਼ਨ ਵਧੀਆ ਵਾ, ਤੁਸੀਂ ਭਾਵੇਂ ਕੋਈ ਵੀ ਕੱਪੜਾ ਬਾਏ ਕਰੋ, ਕੋਈ ਵੀ ਪਰਫਿਊਮ ਬਾਏ ਕਰੋ, ਉਹ ਤੁਹਾਡੇ ਬਜਟ ਦੇ ਅੰਦਰ ਵਧੀਆ ਹੀ ਹੋਊਗਾ। ਜਿੱਦਾਂ ਕਿ Zudio ਤੋਂ ਮੈਂ ਇੱਕ ਆਹ ਵਾਲਾ ਪਰਫਿਊਮ ਬਾਏ ਕੀਤਾ ਸੀਗਾ, ਡਾਰਕ ਨਾਈਟ, ਇਹ ਮੈਨਸ ਦੇ ਵਾਸਤੇ ਆ। ਤੁਸੀਂ ਇਹ ਵੀ ਬਾਏ ਕਰ ਸਕਦੇ ਹੋ। ਤੁਸੀਂ ਕਿਸੇ ਹੋਰ ਫ੍ਰੈਗਰੈਂਸ ਦੇ ਨਾਲ ਜਾਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਬਾਏ ਕਰ ਸਕਦੇ ਹੋ। ਸੋ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਵੀਡੀਓ ਵਧੀਆ ਲੱਗੀ ਤਾਂ Jasspal Vibes ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਦਿਓ ਆਪਣੇ ਉਹਨਾਂ ਦੋਸਤਾਂ ਦੇ ਨਾਲ ਜਿਨ੍ਹਾਂ ਦੀ ਐਕਸੈਸਰੀਜ਼ ਦੀ ਚੋਇਸ ਜਿਹੜੀ ਆ ਉਹ ਬਿਲਕੁਲ ਖਰਾਬ ਹੈਗੀ ਆ ਜਾਂ ਫਿਰ ਉਹ ਗਲਤ ਤਰੀਕੇ ਨਾਲ ਐਕਸੈਸਰੀਜ਼ ਨੂੰ ਵੇਅਰ ਕਰਦੇ ਨੇ। ਸੋ ਮਿਲਦੇ ਹਾਂ ਆਪਾਂ ਆਪਣੀ ਨੈਕਸਟ ਵੀਡੀਓ ਦੇ ਵਿੱਚ। Thank you so much guys. Channel ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਤੇ ਕਮੈਂਟ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ।